ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕੱਲ ਰਾਤ ਜੋ ਵੀ ਹੋਇਆ ਅ, ਬੁਜ਼ਦਲਾਨਾ ਹਮਲਾ, ਉਹਦੇ ਉੱਤੇ ਆਪਾਂ ਇੱਕ ਵੀਡੀਓ ਵੇਖਣ ਡਏ ਸਾਂ, ਇੱਕ ਸਰਦਾਰ ਜੀ ਦਾ ਵੀਡੀਓ, ਜਿਹਦੇ ਵਿੱਚ ਆਪਾਂ ਪਹਿਲਾ ਪਾਰਟ ਵੇਖਿਆ। ਅ, ਕਾਫੀ ਗੁੱਸਾ ਆ ਗਿਆ ਸੀ, ਤੱਤੇ ਠੰਡੇ ਹੋ ਗਏ ਉਹਦੇ ਵਿੱਚ, ਤੇ ਤੁਸੀਂ ਵੇਖਿਆ ਹੀ ਹੋਣਾ। ਉਹਦਾ ਅਗਲਾ ਪਾਰਟ ਜਿਹੜਾ ਆਪਾਂ ਪਹਿਲੇ ਵੇਖ ਲੈਂਦੇ ਹਾਂ ਤੇ ਫਿਰ ਇਹ 'ਤੇ ਗੱਲ ਕਰਦੇ ਹਾਂ ਜੀ।
ਹੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਪਾਕਿਸਤਾਨ ਦੇ ਜਿਹੜੇ ਸੀਨੀਅਰ ਅਧਿਕਾਰੀ, ਅਫਸਰਾਨ ਅਤੇ ਉਹਨਾਂ ਦੇ ਲੋਕਾਂ ਵੱਲੋਂ ਇਸ ਤਰੀਕੇ ਨਾਲ ਇਸ ਨੂੰ ਬੜਾ ਲਾਈਟਲੀ ਵੇ ਦੇ ਨਾਲ ਲਿਆ ਜਾ ਰਿਹਾ ਸੀ, ਪਰ ਖੁਸ਼ ਸਨ ਸਾਰੇ, ਉਮੀਦ ਕਰਦੇ ਸਨ ਕਿ ਇੰਡੀਆ ਜਲਦੀ ਹਮਲਾ ਕਰੇਗਾ, ਪਰ ਉਹ ਨਾਲ ਨਾਲ ਨਿਰਾਸ਼ ਵੀ ਸਨ ਕਿ ਇੰਡੀਆ ਇਸ ਤਰ੍ਹਾਂ ਕਿਉਂ ਨਹੀਂ ਕਰ ਰਿਹਾ। ਇਹਦੇ 'ਚ ਤਿਆਰੀ ਪੂਰੀ ਕੀਤੀ ਹੋਈ ਸੀ। ਜਿਵੇਂ ਹੀ ਭਾਰਤ ਨੇ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ ਤਾਂ ਪਾਕਿਸਤਾਨ ਨੇ ਬਹੁਤ ਤਰਤੀਬ ਦੇ ਨਾਲ, ਜਿਵੇਂ ਪਹਿਲਾਂ ਹੀ ਉਡੀਕ ਕਰ ਰਹੇ ਹੋਣ, ਉਹਨਾਂ ਦੇ ਜਹਾਜ਼ਾਂ ਨੂੰ ਫੁੰਡਿਆ ਅਤੇ ਜਵਾਬੀ ਹਮਲਾ ਵੀ ਕੀਤਾ। ਇਸ ਗੱਲ ਦੀ ਅਸੀਂ ਉਮੀਦ ਨਹੀਂ ਸੀ ਕਰਦੇ ਛੇਤੀ ਕੀਤਿਆਂ ਕਿ ਪਾਕਿਸਤਾਨ ਇਸ ਤਰੀਕੇ ਨਾਲ ਹਮਲਾ ਕਰੂਗਾ, ਕਿਉਂਕਿ ਜਿਸ ਵੇਲੇ ਪਹਿਲਾਂ ਪੁਲਵਾਮਾ ਹਮਲੇ ਤੋਂ ਬਾਅਦ ਪੁਲਵਾਮਾ ਦੇ ਵਿੱਚ ਜਿਹੜਾ ਇਸੇ ਤਰੀਕੇ ਦਾ ਇੱਕ ਹਮਲਾ ਕਰਵਾਇਆ ਸੀ ਇੰਡੀਆ ਨੇ ਆਪਣੇ ਆਪ ਹੀ, ਉਹਦਾ ਬਹਾਨਾ ਲਾ ਕੇ ਜਦੋਂ ਸਰਜੀਕਲ ਸਟ੍ਰਾਈਕ ਕਰਨ ਦਾ ਦਾਅਵਾ ਕੀਤਾ ਸੀ ਇੰਡੀਆ ਨੇ, ਜਿਸ ਦੇ ਵਿੱਚ ਜਿਹੜਾ ਸੀ ਅਭਿਨੰਦਨ ਨਾਮ ਦਾ ਇੱਕ ਲੜਾਕੂ ਜਹਾਜ਼ ਦਾ ਪਾਇਲਟ ਸੀ, ਜਿਹੜਾ ਉੱਥੇ ਮਾਰਸ਼ਲ ਸੀ, ਉਤਰਿਆ ਸੀ ਪਾਕਿਸਤਾਨ ਦੇ ਵਿੱਚ ਤੇ ਜਿਸ ਨੂੰ ਚਾਹ ਚੂਹ ਪਿਆਈ ਸੀ, ਉੱਥੇ ਗ੍ਰਿਫਤਾਰ ਕਰਕੇ ਰੱਖਿਆ ਸੀ ਤੇ ਫਿਰ ਛੱਡਤਾ ਸੀ। ਤੇ ਇਹ ਦਾਅਵਾ ਮਤਲਬ ਇਸ ਤਰ੍ਹਾਂ ਜਵਾਬੀ ਕਾਰਵਾਈ ਨਹੀਂ ਸੀ ਕੀਤੀ ਉਦੋਂ ਪਾਕਿਸਤਾਨ ਨੇ, ਜਵਾਬੀ ਹਮਲਾ ਨਹੀਂ ਸੀ ਕੀਤਾ। ਇਸ ਵਾਰ ਵੀ ਸ਼ਾਇਦ ਭਾਰਤ ਇਹ ਸੋਚਦਾ ਹੋਊਗਾ ਕਿ ਪਾਕਿਸਤਾਨ ਕੋਈ ਜਵਾਬੀ ਹਮਲਾ ਨਹੀਂ ਕਰੂਗਾ ਇੰਡੀਆ ਦੇ ਉੱਤੇ ਜਾਂ ਇੰਡੀਆ ਦੇ ਜਹਾਜ਼ਾਂ ਦੇ ਲਈ ਇਸ ਤਰ੍ਹਾਂ ਨਹੀਂ ਕੁਝ ਕਰੂਗਾ। ਸੋ ਪਰ ਕੀ ਹੈ ਕਿ ਸਾਨੂੰ ਵੀ ਉਮੀਦ ਨਹੀਂ ਸੀ, ਪਰ ਇਹ ਪੰਜ ਜ਼ੀਰੋ ਗੋਲ ਹੋ ਚੁੱਕੇ ਨੇ, ਪੰਜ ਜ਼ੀਰੋ ਨਾਲ ਲੱਗੇ ਆ ਤੇ ਦੋਵਾਂ ਦੇਸ਼ਾਂ ਨੇ ਸਰਹੱਦਾਂ ਬੰਦ ਕੀਤੀਆਂ। ਜਿਹੜੀ ਬੀਬੀ ਦੱਸ ਰਹੀ ਹੈ ਇਹ ਸਾਰੀ ਗੱਲ, ਤੇ ਡਿਪਲੋਮੈਟਾਂ ਨੂੰ ਇੱਕ ਦੂਜਿਆਂ ਨੂੰ ਮੁਅੱਤਲ ਕਰ ਦਿੱਤਾ ਤੇ ਜਿਹੜੇ ਏਅਰ ਉਹਨਾਂ ਦੇ ਇਲਾਕੇ ਨੇ, ਹਵਾਈ ਇਲਾਕੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਤੇ ਬੰਦਸ਼ਾਂ ਲਾ ਦਿੱਤੀਆਂ ਸਨ। ਐਲ ਓ ਸੀ, ਕੰਟਰੋਲ ਰੇਖਾ ਤੇ ਸਰਹੱਦ ਪਾਰ ਦੀ ਜਿਹੜੀ ਗੋਲੀਬਾਰੀ ਸੀ ਉਹ ਪਿਛਲੇ ਦੋ ਹਫ਼ਤਿਆਂ ਤੋਂ ਲਗਾਤਾਰ ਚੱਲ ਰਹੀ ਸੀ, ਪਰ ਗੋਲੀਬਾਰੀ ਸੀ ਉਹ। ਤੇ ਇਹਦੇ ਨਾਲ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਦੋਵਾਂ ਮੁਲਕਾਂ ਦੇ ਵਿੱਚ ਜੰਗਬੰਦੀ ਹੋਈ ਸੀ ਉਹ ਵੀ ਟੁੱਟ ਗਈ ਸੀ। ਤੇ ਪਾਕਿਸਤਾਨ ਨੇ ਪੰਜ ਮਈ ਨੂੰ, ਕਹਾਂਗੇ ਕਿ ਕੱਲ੍ਹ, ਬੀਤੀ ਕੱਲ੍ਹ, ਇੱਕ ਮਿਜ਼ਾਈਲ ਟੈਸਟ ਕੀਤਾ ਸੀ ਤੇ ਭਾਰਤ ਨੇ ਸੱਤ ਮਈ ਨੂੰ, ਮਤਲਬ ਅੱਜ ਜਿਹੜੀ ਹੁਣ ਸਵੇਰ ਹੋਣੀ ਆ, ਅੱਜ ਦੇ ਦਿਨ ਅਸੀਂ ਇਹਦੇ ਬਾਰੇ ਕੱਲ੍ਹ ਇੱਕ ਪੱਤਰ ਦਾ ਖੁਲਾਸਾ ਕੀਤਾ ਸੀ ਤੇ ਜਿਹੜਾ ਸਾਨੂੰ ਪ੍ਰਾਪਤ ਹੋਇਆ ਸੀ, ਤੇ ਉਹਦੇ ਤੋਂ ਬਾਅਦ ਤਮਾਮ ਜਿਹੜੇ ਦੁਨੀਆ ਭਰ ਦੇ ਟੀਵੀ ਚੈਨਲ ਨੇ ਜਾਂ ਰੇਡੀਓ ਅਦਾਰੇ ਨੇ, ਉਹਨਾਂ ਨੇ ਉਸ ਪੱਤਰ ਬਾਰੇ ਇਸ ਤੋਂ ਬਾਅਦ ਜਾਣਕਾਰੀ ਦਿੱਤੀ। ਤੇ ਉਸ ਪੱਤਰ ਦੇ ਵਿੱਚ ਸਿਵਲ ਡਿਫੈਂਸ ਮਹਿਕਮੇ ਵੱਲੋਂ ਆਮ ਲੋਕਾਂ ਨੂੰ ਬੰਕਰ ਕਿਵੇਂ ਬਣਾਏ ਜਾਣੇ ਨੇ, ਬੰਕਰਾਂ ਦੇ ਵਿੱਚ ਕਿਵੇਂ ਲੁਕਣਾ ਤੇ ਬਲੈਕ ਆਊਟਸ ਕਿਵੇਂ ਕਰਨੀਆਂ ਨੇ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਣੀ ਸੀ। ਪਰ ਹਮਲਾ ਸੀ ਜਿਹੜਾ ਉਸ ਤੋਂ ਪਹਿਲਾਂ ਹੋ ਗਿਆ ਕਿਤੇ।
ਸੋ ਇੰਡੀਅਨ ਏਅਰ ਫੋਰਸ ਆ ਜਿਹੜੀ, ਉਸ ਨੇ ਸਰਹੱਦ ਤੇ ਇੱਕ ਅਭਿਆਸ ਵੀ ਕੀਤਾ ਛੋਟਾ ਜਿਹਾ, ਤੇ ਉਹਦੇ 'ਚ ਰਾਫਾਲ ਰਾਫੇਲ ਅਤੇ ਸੁਖੋਈ ਤੀਹ ਵਰਗੇ ਫਰੰਟ ਲਾਈਨ ਜੈਟ ਸ਼ਾਮਲ ਹੈਗੇ ਨੇ, ਤੇ ਇਹ ਲਗਾਤਾਰ ਕਰ ਰਹੇ ਨੇ ਪਿਛਲੇ ਦਸ ਪੰਦਰਾਂ ਦਿਨਾਂ ਤੋਂ, ਤੇ ਅੱਜ ਇਹਦੇ 'ਚ ਇਹ ਗੱਲ ਹੋ ਗਈ। ਹੁਣ ਸਿੱਖਾਂ ਲਈ ਇਸ ਲੜਾਈ ਦੇ ਵਿੱਚ, ਇਸ ਜੰਗ ਦੇ ਵਿੱਚ ਕਾਫੀ ਅਹਿਮ ਗੱਲ ਇਹ ਆ, ਜੇਮਸ ਬੇਕਰ ਦਾ ਨਾਮ ਅਸੀਂ ਸਾਰਿਆਂ ਨੇ ਸੁਣਿਆ, ਅਮਰੀਕਾ ਦੇ ਜਿਹੜੇ ਸੀ ਵਿਦੇਸ਼ ਮੰਤਰੀ ਸਨ, ਸੈਕਟਰੀ ਆਫ ਸਟੇਟ। ਉਹਨਾਂ ਨੇ ਉੱਨੀ ਸੌ ਅੱਸੀਵਿਆਂ ਤੇ ਉੱਨੀ ਸੌ ਨੱਬੇਵਿਆਂ ਦੇ ਵਿੱਚ ਜਦੋਂ ਉਹ ਅਮਰੀਕਾ ਦੇ ਸੈਕਟਰੀ ਆਫ ਸਟੇਟ ਸਨ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਬਾਲਕਨਾਈਜੇਸ਼ਨ ਚੱਲ ਰਹੀ ਸੀ ਯੂਗੋਸਲਾਵੀਆ ਦੇ ਵਿੱਚ, ਜੰਗ ਦਾ ਮਾਹੌਲ ਬਣਿਆ ਹੋਇਆ ਸੀ ਤੇ ਪੂਰਾ ਮਤਲਬ ਜਿਹੜਾ ਕਹਾਂਗੇ ਕਿ ਹਾਲ ਉਸ ਵੇਲੇ ਕਾਫੀ ਸਟ੍ਰੈਸ ਵਾਲਾ ਤੇ ਤਣਾਅ ਵਾਲਾ ਸੀ, ਤਾਂ ਉਹਨਾਂ ਨੇ ਕਿਹਾ ਸੀ, "I don't have a dog in this fight, I don't have a dog in this fight. So Sikhs have don't Sikhs don't have any kind of dog in this fight." ਸਾਡੇ ਕੋਲ ਇਸ ਲੜਾਈ ਦੇ ਵਿੱਚ ਕੋਈ ਕੁੱਤਾ ਨਹੀਂ ਹੈਗਾ। ਤੇ ਅਸੀਂ, ਮੈਂ ਪਹਿਲਾਂ ਵੀ ਕਿਹਾ ਕਿ ਉਹ ਸਿੱਖ ਜਿਹੜਾ ਇਸ ਜੰਗ ਦੇ ਵਿੱਚ ਹਿੱਸਾ ਲਊ, ਸਭ ਤੋਂ ਵੱਡਾ ਮੂਰਖ ਹੋਊਗਾ, ਤੇ ਸਿੱਖਾਂ ਨੂੰ ਇਸ ਜੰਗ ਤੋਂ ਪਰੇ ਪਰੇ ਦੂਰ ਦੂਰ ਰਹਿਣਾ ਚਾਹੀਦਾ। ਦੂਰ ਬੈਠ ਕੇ ਦੇਖੋ, ਦੀਵਾਲੀ ਆ, ਪਟਾਕੇ ਦੇਖੋ, ਤੁਸੀਂ ਦੇਖੋ ਆਤਿਸ਼ਬਾਜ਼ੀਆਂ ਕਿਵੇਂ ਚੱਲਦੀਆਂ ਨੇ, ਹੋਰ ਕੀ ਆ, ਹੋਰ ਕੀ ਕਰਨਾ ਤੁਸੀਂ। ਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਐਮਰਜੈਂਸੀ ਲਾਗੂ ਕੀਤੀ ਹੋਈ ਆ, ਤੇ ਇਸ ਵੇਲੇ ਕਸ਼ਮੀਰ ਵਾਲੇ ਪਾਸੇ ਤਕਰੀਬਨ ਤਕਰੀਬਨ ਜ਼ਮੀਨੀ ਪੱਧਰ ਦੇ ਉੱਤੇ ਲੜਾਈ ਪੂਰੀ ਤਰ੍ਹਾਂ ਸ਼ੁਰੂ ਹੋ ਚੁੱਕੀ ਹੈ। ਤੇ ਜਿਹੜਾ ਹੈ ਇੰਡੀਅਨ ਆਕਿਊਪਾਈਡ ਪੰਜਾਬ ਆ ਜਿਹੜਾ, ਉਹਦੇ 'ਚ ਵੀ ਬਲੈਕ ਆਊਟਸ ਨੇ ਪੂਰਾ ਮਤਲਬ ਉਸ ਤਰੀਕੇ ਨਾਲ ਤਿਆਰ ਕੀਤਾ ਗਿਆ, ਤੇ ਇਹ ਦੱਸਿਆ ਜਾ ਰਿਹਾ ਕਿ ਇੰਡੀਅਨ ਜਿਹੜੇ ਅਫਸਰਾਨ ਨੇ, ਭਾਰਤੀ ਅਫਸਰ ਨੇ ਫੌਜ ਦੇ ਅਤੇ ਪੁਲਿਸ ਦੇ, ਉਹਨਾਂ ਨੇ ਗੁਰਦੁਆਰਿਆਂ ਦੇ ਪ੍ਰਧਾਨਾਂ ਤੱਕ ਪਹੁੰਚ ਕੀਤੀ ਹੈ, ਗੁਰਦੁਆਰਾ ਕਮੇਟੀਆਂ ਤੱਕ ਪਹੁੰਚ ਕੀਤੀ ਹੈ, ਤੇ ਉਹਨਾਂ ਨੂੰ ਲੰਗਰ ਤਿਆਰ ਕਰਨ ਦੇ ਲਈ ਕਿਹਾ, ਅਜਿਹੇ ਪ੍ਰਬੰਧ ਕਰਨ ਲਈ ਕਿਹਾ, ਤਾਂ ਕਿ ਉਹ ਗੱਲ ਉਹੀ ਹੈ, ਅਸੀਂ ਤਾਂ ਪਹਿਲਾਂ ਵੀ ਕਦੋਂ ਦੇ ਕਹਿੰਦੇ ਆ ਰਹੇ ਹਾਂ, ਕਿਉਂਕਿ ਅਸੀਂ ਇਹਨਾਂ ਨੂੰ ਵੀ ਕਹਿ ਰਹੇ ਹਾਂ ਕਿ ਭਾਈ ਕਨ੍ਹਈਆ ਵਾਲੀ ਜਿਹੜੀ ਪਹੁੰਚ ਅਪਣਾਉਣੀ ਚਾਹੀਦੀ ਹੈ ਕਿ ਜਦੋਂ ਇਹਨਾਂ ਦੇ ਗੋਲੀ ਵੱਜੇ ਮੱਲਮ ਪੱਟੀ ਕਰਨੀ ਹੈ ਤੇ ਪਾਣੀ ਪੂਣੀ ਪਿਆਉਣਾ ਹੈਗਾ। ਆਪਾਂ ਪਹਿਲਾਂ ਇੱਦਾਂ ਅਸੀਂ ਖੁਆ ਕੇ ਕਤਲੋਗਾਰਤ ਕਰਨ ਲਈ ਇਹਨਾਂ ਨੂੰ ਹੱਲਾਸ਼ੇਰੀ ਨਹੀਂ ਦੇਣੀ ਹੈਗੀ। ਇਸ ਵੇਲੇ ਵੀ ਜਿਹੜਾ ਅਸੀਂ ਇਹ ਗੱਲ ਲਗਾਤਾਰ ਦੇਖ ਰਹੇ ਹਾਂ, ਤੇ ਸਾਡੇ ਕੋਲ ਜਿਹੜੇ ਕਾਫੀ ਕਹਾਂਗਾ ਕਿ ਜਿਹੜੀ ਵੱਖ-ਵੱਖ ਥਾਵਾਂ ਦੇ ਉੱਤੇ ਪੂਰਾ ਇੰਟਰਨੈਟ, ਖਾਸ ਕਰਕੇ ਐਕਸ ਦੇ ਉੱਤੇ ਇਸ ਬਾਰੇ ਇਸ ਬਾਰੇ ਜਾਣਕਾਰੀ ਸਾਰੀ ਆ ਰਹੀ ਹੈ। ਪਰ ਅਸੀਂ ਜਿਹੜਾ ਹੈਗਾ ਉਹ ਜਿਹੜੇ ਪਾਕਿਸਤਾਨ ਦੀ ਵੱਲੋਂ ਜਾਰੀ ਕੀਤੇ ਜਾ ਰਹੀਆਂ ਨੇ ਸਟੇਟਮੈਂਟਸ ਲਗਾਤਾਰ, ਉਹਨਾਂ ਦੇ ਉੱਤੇ ਅਸੀਂ ਅੱਖ ਰੱਖੀ ਹੋਈ ਹੈ। ਤੇ ਇੰਡੀਆ ਦੀਆਂ ਆਪਾਂ ਨੂੰ ਪਤਾ ਹੀ ਆ ਕਿਹੜੀਆਂ ਨੇ ਸਟੇਟਮੈਂਟਸ ਹੁੰਦੀਆਂ ਨੇ, ਕੀ ਕਿਸ ਤਰੀਕੇ ਦੀ ਹੁੰਦੀ ਹੈ ਗੱਲਬਾਤ ਸਾਰੀ।
ਤੇ ਇੰਡੀਆ ਨੇ ਹੁਣੇ ਕਹਿੰਦੇ ਵੀ ਥੋੜ੍ਹੀ ਦੇਰ ਪਹਿਲਾਂ, ਦਸ ਮਿੰਟ ਪਹਿਲਾਂ ਇੰਡੀਆ ਨੇ ਪਾਕਿਸਤਾਨ ਵੱਲੋਂ ਜਿਹੜਾ ਇਹ ਦਾਅਵਾ ਕੀਤਾ ਗਿਆ ਕਿ ਉਸ ਨੇ ਪੰਜ ਜਹਾਜ਼ ਭਾਰਤ ਦੇ ਡੇਗ ਲਏ ਨੇ, ਉਸ ਦਾ ਖੰਡਨ ਕੀਤਾ। ਉਹ ਕਹਿੰਦਾ ਵੀ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਤੇ Pakistani military says none of its aircraft have been shot down. Pakistan ਨੇ ਵੀ ਇਹ ਗੱਲ ਜਵਾਬ ਦਿੱਤਾ। ਤੇ ਇਸ ਤੋਂ ਪਹਿਲਾਂ ਪਾਕਿਸਤਾਨੀ ਮਿਲਟਰੀ ਨੇ ਦਾਅਵਾ ਕੀਤਾ ਸੀ ਕਿ ਜਿਹੜੇ military says Indian jets were shot down while they were in Indian air space. Pakistan ਨੇ ਇਹ ਦਾਅਵਾ ਕੀਤਾ ਕਿ ਜਿਹੜੇ ਭਾਰਤ ਦੇ ਪੰਜ ਜਹਾਜ਼ ਫੁੰਡੇ ਗਏ ਨੇ, ਭਾਰਤ ਦੇ ਪੰਜ ਜਹਾਜ਼ਾਂ ਨੂੰ ਢਾਇਆ ਗਿਆ, ਉਹ ਭਾਰਤੀ ਕਬਜ਼ੇ ਹੇਠ ਭਾਰਤ ਵਾਲੇ ਹਿੱਸੇ ਦੇ ਵਿੱਚ ਹੀ ਡਿੱਗਿਆ ਗਿਆ। ਭਾਵ ਇਹ ਹੈ ਸਪਸ਼ਟ ਹੈ ਕਿ ਜਦੋਂ ਉਹ ਬੰਬ ਸੁੱਟ ਕੇ ਵਾਪਸ ਜਾ ਰਹੇ ਸਨ ਉਸ ਵੇਲੇ ਡਿੱਗਿਆ ਗਿਆ। ਇਹ ਗੱਲ ਹੁਣ ਸਪਸ਼ਟ ਹੋ ਗਈ ਹੈ। ਸੋ ਇਹ ਉਹਨਾਂ ਨੇ ਕਲੇਮ ਕੀਤਾ। ਇਹ ਇਹ ਪਾਕਿਸਤਾਨ ਦੇ ਡਿਫੈਂਸ ਮੰਤਰੀ ਨੇ ਦਾਅਵਾ ਕੀਤਾ ਸੀ ਕਿ ਪੰਜ ਜਹਾਜ਼ ਨੇ ਜਿਹੜੇ ਇੰਡੀਆ ਦੇ, ਉਹ ਥੱਲੇ ਉਹਨਾਂ ਨੇ ਡੇਗੇ ਨੇ। ਸੋ ਇਸ ਗੱਲ ਤੋਂ ਅਸੀਂ ਦੇਖ ਸਕਦੇ ਹਾਂ ਕਿ ਇਹ ਜੰਗ ਆ ਜਿਹੜੀ, ਇਹਦੇ 'ਚ ਜਿਹੜਾ ਸਿੱਖ ਆ, ਗੁਰੂ ਦਾ ਸਿੱਖ ਆ, ਸਿੱਖ ਆ ਕਿਸੇ ਵੀ ਰੂਪ ਦੇ ਵਿੱਚ, ਉਸ ਨੂੰ ਇਸ ਜੰਗ ਦੇ ਵਿੱਚ ਬਿਲਕੁਲ ਵੀ ਹਿੱਸਾ ਨਹੀਂ ਲੈਣਾ ਚਾਹੀਦਾ। ਅਸੀਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਇਹ ਕੋਸ਼ਿਸ਼ ਕੀਤੀ ਹੈ ਕਿ ਇਸ ਜੰਗ ਤੋਂ ਖਾਲਿਸਤਾਨ ਨਿਕਲ ਸਕਦਾ, ਸਿੱਖਾਂ ਦੀ ਜਿੱਤ ਹੋ ਸਕਦੀ ਹੈ। ਸਿੱਖਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈ ਉਹ ਜ਼ੁਲਮ ਹੋ ਰਿਹਾ, ਸਿੱਖਾਂ ਨੂੰ ਲੁੱਟਣ ਦੀ, ਸਿੱਖਾਂ ਨੂੰ ਕੁੱਟਣ ਦੀ, ਸਿੱਖਾਂ ਨੂੰ ਖਤਮ ਕਰਨ ਦੀ, ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲੇ ਹੋਏ ਨੇ, ਸਿੱਖਾਂ ਦੇ ਉੱਤੇ ਹਮਲੇ ਹੋਏ ਨੇ, ਸਿੱਖ ਬੀਬੀਆਂ ਦੇ ਉੱਤੇ ਹਮਲੇ ਹੋਏ ਨੇ, ਸਿੱਖ ਫੌਜੀ ਸਨ ਜਿਹੜੇ, ਉਹਨਾਂ ਨੂੰ ਵੀ ਕਤਲ ਕੀਤਾ ਗਿਆ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ। ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ, ਡੇਢ ਲੱਖ ਤੋਂ ਉੱਤੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇੰਨੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੇ ਉੱਤੇ ਜ਼ੁਲਮ ਹੋਏ ਅਤੇ ਸ਼ਰਮ ਵਾਲੀ ਗੱਲ ਤਾਂ ਇਹ ਹੈ ਕਿ ਉਸ ਸਭ ਦੇ ਬਾਵਜੂਦ ਜਿਹੜਾ ਹੈ ਉਹ ਇੰਡੀਅਨ ਸਟੇਟ ਹੈ ਜਿਹੜੀ, ਇਹ ਉਮੀਦ ਕਰਦੀ ਹੈ ਕਿ ਸਿੱਖ ਨੇ ਜਿਹੜੇ ਇੰਨੀ ਕੁੱਟ ਖਾਣ ਤੋਂ ਬਾਅਦ ਵੀ, ਇੰਨੀਆਂ ਜੁੱਤੀਆਂ ਖਾਣ ਤੋਂ ਬਾਅਦ ਵੀ ਇੰਡੀਆ ਦੇ ਲਈ ਲੜਨਗੇ ਤੇ ਪਾਕਿਸਤਾਨ ਅਤੇ ਇੰਡੀਆ ਦੇ ਵਿੱਚ ਕੰਧ ਬਣ ਕੇ ਖੜ੍ਹ ਜਾਣਗੇ। ਸੋ ਇਹ ਉਮੀਦ ਕਰਦੇ ਨੇ ਉਹ। ਇਸ ਦੇ ਬਾਵਜੂਦ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਕੁਛ ਜਿਹੜੇ ਟੁੱਕੜਬੋਚ ਕਿਸਮ ਦੇ ਲੋਕ ਹੁੰਦੇ ਨੇ, ਜਿਨ੍ਹਾਂ ਲਈ ਧਰਮ ਤੋਂ ਜ਼ਿਆਦਾ, ਆਪਣੀ ਕੌਮ ਤੋਂ ਜ਼ਿਆਦਾ ਉਹਨਾਂ ਦੀ ਨੌਕਰੀ ਹੋ ਜਾਂਦੀ ਆ, ਉਹ ਟੁਕੜੇ ਜਿਹੜੇ ਉਹਨਾਂ ਵੱਲੋਂ ਸੁੱਟੇ ਜਾਂਦੇ ਨੇ ਉਹਨਾਂ ਨੂੰ ਬੁੱਚਣ ਦੇ ਲਈ, ਤਾਂ ਉਹਨਾਂ ਲਈ ਉਹ ਵੱਡੀ ਚੀਜ਼ ਹੋ ਜਾਂਦੀ ਹੈ। ਇਸ ਲਈ ਜੇ ਕੁਛ ਲੋਕ ਇਸ ਤਰੀਕੇ ਦੇ ਸਾਹਮਣੇ ਆ ਜਾਣ, ਉਹ ਕੋਈ ਅਤਕਥਨੀ ਨਹੀਂ ਹੁੰਦੀ, ਉਹਦੇ ਨਾਲ ਹੈਰਾਨੀ ਨਹੀਂ ਹੋਣੀ ਚਾਹੀਦੀ ਸਾਨੂੰ, ਕਿਉਂਕਿ ਅਜਿਹੇ ਲੋਕ ਹਰ ਕੌਮ ਦੇ ਵਿੱਚ ਮਿਲ ਹੀ ਜਾਂਦੇ ਨੇ, ਹਰ ਕੌਮ ਦੇ ਵਿੱਚ ਹੁੰਦੇ ਨੇ। ਸਾਨੂੰ ਇਸ ਬਾਰੇ ਕੋਈ ਕਿਸੇ ਤਰ੍ਹਾਂ ਦਾ ਉਹ ਨਹੀਂ ਹੋਣਾ ਚਾਹੀਦਾ। ਪਰ ਸਮੁੱਚੇ ਰੂਪ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਲਗਾਤਾਰ ਜਿਹੜੀ ਅਸੀਂ ਜੰਗ ਲੜ ਰਹੇ ਹਾਂ, ਉਹ ਜੰਗ ਅਸੀਂ ਇਹ ਜੰਗ ਤੋਂ ਕਿਤੇ ਵੱਡੀ ਜੰਗ ਹੈ। ਸੋ ਇਹ ਜੰਗ ਦੇ ਵਿੱਚ ਭਾਵੇਂ ਕਿੰਨੀਆਂ ਵੀ ਮਿਜ਼ਾਈਲਾਂ ਡਿੱਗਣ, ਕਿੰਨੇ ਵੀ ਲੋਕ ਮਰ ਜਾਣ, ਭਾਵੇਂ ਨਹੀਂ ਹੋਣੀ ਚਾਹੀਦੀ, ਪਰ ਉਹਦੇ ਬਾਵਜੂਦ ਜਿਹੜੀ ਹੈ ਅਸੀਂ ਜਿਹੜੀ ਜੰਗ ਲੜ ਰਹੇ ਹਾਂ, ਉਹ ਜੰਗ ਵਿਲੱਖਣ ਜੰਗ ਆ। ਉਹ ਜੰਗ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ, ਪਰ ਅਸੀਂ ਹਾਰੇ ਨਹੀਂ ਅਜੇ ਤੱਕ। ਨੁਕਸਾਨ ਬਹੁਤ ਹੋਇਆ, ਸਿੰਘ ਬਹੁਤ ਸ਼ਹੀਦ ਹੋਏ ਨੇ, ਬਹੁਤ ਜ਼ਿਆਦਾ ਬਜ਼ੁਰਗ, ਬੀਬੀਆਂ, ਬੱਚੇ ਸ਼ਹੀਦ ਹੋਏ ਨੇ ਇਸ ਜੰਗ ਦੇ ਵਿੱਚ। ਸਾਡੀ ਭਾਵੇਂ ਸਾਡੇ ਤੋਂ ਧਰਤੀ ਸਾਡੀ ਖੁੱਸ ਗਈ ਹੈ, ਸਾਡੀ ਮਿੱਟੀ ਖੁੱਸ ਗਈ ਹੈ, ਪਾਣੀ ਖੁੱਸ ਗਏ ਨੇ, ਸਾਡੀ ਭਾਸ਼ਾ ਨੂੰ ਉਹ ਕੀਤਾ ਗਿਆ, ਪਰ ਉਸ ਦੇ ਬਾਵਜੂਦ ਅਸੀਂ ਹਾਰੇ ਨਹੀਂ। ਐਸੇ ਕਰਕੇ ਅਸੀਂ ਆਹ ਮੋਰਚੇ ਦੇ ਉੱਤੇ ਬੈਠੇ ਲਗਾਤਾਰ ਆਪਣੇ ਵੱਲੋਂ ਜਿਹੜਾ ਉਹ ਗੱਲਬਾਤ ਕਰ ਰਹੇ ਹਾਂ। ਸੋ ਅਜਿਹੀ ਗੱਲਬਾਤ ਦੇ ਚੱਲਦਿਆਂ ਮੈਂ ਤਾਂ ਇਹ ਕਹਾਂਗਾ ਕਿ ਜਿਹੜਾ ਹੁੰਦਾ ਨਾ ਜੰਗ ਦਾ ਸਾਰਾ ਜੰਗ ਆਪਣੇ ਆਪ 'ਚ ਇੱਕ ਮਸਲਾ, ਇਹ ਮਸਲਿਆਂ ਦਾ ਹੱਲ ਕਦੇ ਨਹੀਂ ਹੁੰਦੀ। ਮਸਲਾ ਜੰਗ ਆਪਣੇ ਆਪ ਦੇ ਵਿੱਚ, ਕਿਉਂਕਿ ਅਸੀਂ ਜੰਗ ਲੜ ਰਹੇ ਨਾ, ਸਾਨੂੰ ਪਤਾ ਇਹ ਸਾਡੇ ਲਈ ਮਸਲਾ ਭਾਰੀ ਆ। ਅਸੀਂ ਬਹੁਤ ਕੁਝ ਛੱਡਿਆ ਹੋਇਆ, ਅਸੀਂ ਬਹੁਤ ਕੁਛ ਆ ਜਿਹੜਾ ਘਰ ਘਾਟ ਗਵਾਏ ਹੋਏ ਨੇ, ਤਾਂ ਕਰਕੇ ਮਸਲਾ ਅਖੀਰ ਗੱਲ ਟੇਬਲ ਤੇ ਆ ਕੇ ਮੁੱਕਦੀ ਹੈ। ਇਹ ਹਾਫਿਜ਼ ਹੁਸ਼ਿਆਰਪੁਰੀ ਨੇ ਇਹ ਗੱਲਬਾਤ ਕਹੀ ਹੈ ਤੇ ਆਪਾਂ ਨਾਲ ਨਾਲ ਤੁਹਾਡੇ ਵਿਚਾਰ ਵੀ ਲਵਾਂਗੇ। ਜੇ ਨਾ ਕਿਸੇ ਕੋਲ ਅਪਡੇਟ ਹੈ ਇਸ ਜੰਗ ਬਾਰੇ ਤਾਜ਼ਾ, ਤਾਂ ਉਹ ਵੀਰ ਭੈਣ ਭਰਾ ਸਾਨੂੰ ਫੋਨ ਕਰ ਸਕਦਾ। ਨਾਲ ਨਾਲ ਆਪਾਂ ਜੰਗ ਦੇ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਨਾਲ ਆਪਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਵੀ ਕਰਾਂਗੇ।
ਅੱਛਾ, ਉਹ ਮਤਲਬ ਇੱਕ ਚੀਜ਼ ਤੇ ਪੱਕੀ ਹੈ ਨਾ, ਜੋ ਕੁਰਬਾਨੀਆਂ, ਜੋ ਜ਼ੁਲਮ, ਜੋ ਪੰਜਾਬੀਆਂ ਨੇ, ਪੰਜਾਬ ਨੇ ਸਹੇ ਨੇ ਨਾ, ਉਹ ਮਤਲਬ ਇਹ ਤੇ ਕੁਝ ਵੀ ਨਹੀਂ ਆ ਜਿਹੜਾ
ਬਿਲਕੁਲ।
ਔਰ ਇੰਡੀਅਨ ਪੰਜਾਬ ਨੇ ਸਪੈਸ਼ਲੀ, ਹਾਂ, ਚੜ੍ਹਦੇ ਪੰਜਾਬ ਨੇ ਬਹੁਤ।
ਹੁਣ ਹੋਣ ਡਿਆ ਉਧਰ। ਹਾਂ ਬਿਲਕੁਲ, ਉਧਰ ਵੇਖੋ ਜੀ, ਪੰਜਾਬ ਉਧਰਲਾ ਜਿਹੜਾ ਉਹਨੂੰ ਤੋੜ ਤੋੜ ਕੇ ਕਿੰਨਾ ਕੁ ਕਰ ਦਿੱਤਾ ਗਿਆ ਹੈ। ਤੇ ਬਾਕੀ ਇਹ ਆ, ਅਸੀਂ ਕਦੀ ਵੀ ਜੰਗ ਨੂੰ ਪ੍ਰਮੋਟ ਨਹੀਂ ਕੀਤਾ। ਸਾਡਾ ਚੈਨਲ ਜਿਹਦਾ ਨਾਂ ਹੀ Punjabi Chaske ਸੀ, ਉਹਦਾ ਮਕਸਦ ਹੀ ਇਹ ਸੀ ਕਿ ਹਾਸਾ ਮਜ਼ਾਕ ਖੁਸ਼ੀ।
ਸਹੀ ਗੱਲ ਆ,
ਅਸੀਂ ਚੈਨਲ ਬਣਾਏ ਹੀ ਇਸ ਵਾਸਤੇ ਸੀ ਕਿ ਯਾਰ ਸ਼ੁਗਲ ਮੇਲਾ ਭਰਾਵਾਂ ਦੇ ਨਾਲ ਬਹਾਂਗੇ, ਵੀਡੀਓ ਵੇਖਿਆ ਕਰਾਂਗੇ, ਉਧਰ ਦੇ ਭਰਾ ਵੀ ਵੇਖਣਗੇ, ਇੰਜੋਏ ਕਰਨਗੇ, ਅਸੀਂ ਉਧਰੋਂ ਆਪਸ 'ਚ ਬਹਿ ਕੇ ਗੱਪਸ਼ਪ ਕਰਿਆ ਕਰਾਂਗੇ, ਨਾਲੇ ਇਹ ਹੈ ਗੱਲਬਾਤ ਵੀ ਹੁੰਦੀ ਉਹਨਾਂ ਦੇ ਨਾਲ ਹੋਇਆ ਕਰੇਗੀ, ਸਾਰਾ ਕੁਛ ਕਮੈਂਟ ਵੀ ਕਰਦੇ ਨੇ।
ਹਰ ਬੰਦਾ ਪਰੇਸ਼ਾਨੀ ਦੁੱਖ ਦੇ ਵਿੱਚ ਸਾਰਾ ਦਿਨ ਹੁੰਦਾ ਵਾ ਬਸ।
ਤੇ ਚੀਜ਼ਾਂ ਇਹ ਨਹੀਂ ਸੀ ਪਤਾ ਕਿ ਸਾਨੂੰ ਇਸ ਚੀਜ਼ ਦੇ ਉੱਤੇ ਵੀ ਵੀਡੀਓ ਬਣਾਉਣੀਆਂ ਪੈਣਗੀਆਂ ਔਰ ਇਹੋ ਜਿਹਾ ਮੌਕਾ ਵੀ ਆਏਗਾ।
ਸਹੀ ਗੱਲ ਆ।
ਕਿਉਂ ਕਦੀ ਸੋਚਿਆ ਹੀ ਨਹੀਂ ਸੀ ਇਸ ਬਾਰੇ 'ਚ ਕਦੀ ਇੱਧਰ ਨੂੰ।
ਬਾਕੀ ਹੁਣ ਵੀ ਸਾਨੂੰ ਮੋਦੀ ਤੇ ਹਿੰਦੂਤਵਾ ਦਾ ਜਿਹੜਾ ਇੱਕ ਏਜੰਡਾ ਹੈ, ਇਹਨਾਂ ਦਾ ਮਤਲਬ ਆਪਾਂ ਇਹਨਾਂ ਤੋਂ ਬਚ ਕੇ ਇੱਕ ਦੂਜੇ ਨਾਲ ਆਪਾਂ ਲੜਨਾ ਨਹੀਂ ਗਾ ਯਾਰ, ਲੜਾਈ ਨਹੀਂ ਕਰਨੀ। ਵੇਖੋ ਜੀ, ਬੜਾ ਔਖਾ ਆ, ਸਾਡੇ ਦਾਦਿਆਂ ਨੇ ਜੋ ਵੇਖਿਆ, ਪਾਰਟੀਸ਼ਨ ਵੇਖੀ, ਸਾਡੇ ਬਾਪੂਆਂ ਨੇ ਜਿਹੜੀਆਂ ਜੰਗਾਂ ਵੇਖੀਆਂ, ਉਮੀਦ ਅਸੀਂ ਇਹ ਕਰਦੇ ਸਾਂ ਕਿ ਅਸੀਂ ਸ਼ਾਇਦ ਉਹ ਚੀਜ਼ਾਂ ਨਹੀਂ ਵੇਖਾਂਗੇ, ਲੇਕਿਨ ਉਹ
ਸਹੀ ਗੱਲ ਆ।
ਬਦਕਿਸਮਤੀ ਹੈ ਕਿ ਸਾਨੂੰ ਵੀ ਆ
ਬਦਕਿਸਮਤੀ ਕਿ ਸਾਨੂੰ ਵੀ ਉਹ ਚੀਜ਼ਾਂ ਸਮਝ ਲਓ ਕਿ ਵੇਖਣੀਆਂ ਪੈਣ ਡੀਆਂ ਨੇ।
ਵੇਖਣੀਆਂ ਪੈ ਰਹੀਆਂ।
ਦਿਖਾਈਆਂ ਜਾ ਰਹੀਆਂ ਵਾ ਜ਼ਬਰਦਸਤੀ।
ਔਰ ਔਰ ਜ਼ੈਨ ਸਾਹਿਬ, ਅਗਰ ਖੁਦਾ ਨਾ ਖਾਸਤਾ ਇਹਦੇ ਵਿੱਚ ਸ਼ਿੱਦਤ ਆ ਜਾਂਦੀ ਹੈ, ਇਹਦੇ ਵਿੱਚ ਸ਼ਿੱਦਤ ਆ ਜਾਂਦੀ ਹੈ, ਤੇ ਉਹ ਜਿਹੜੀਆਂ ਲੜਾਈਆਂ ਸਾਡੇ ਦਾਦਿਆਂ ਨੇ ਵੇਖੀਆਂ ਸਨ ਜਾਂ ਪਿਓਾਂ ਨੇ ਵੇਖੀਆਂ ਸਨ, ਉਹ ਕੁਛ ਵੀ ਨਹੀਂ ਸਨ।
ਹਾਂਜੀ। ਉਹ ਨਹੀਂ ਵਾਕਈ।
ਇਹ ਬਹੁਤ ਅੱਗੇ ਔਰ ਬਹੁਤ ਖਤਰਨਾਕ ਹੋਣਗੀਆਂ।
ਉਹ ਭਾਈ ਅੱਲਾ ਮਾਫ ਕਰੇ।
ਬਿਲਕੁਲ ਐਵੇਂ
ਮਤਲਬ ਸ਼ਾਇਦ ਸਾਡੇ ਵਿੱਚੋਂ, ਤੁਹਾਡੇ ਵਿੱਚੋਂ ਕੋਈ ਬੰਦਾ ਹੀ ਨਾ ਬਚੇ, ਜਿਹੜੀਆਂ ਅਗਲੀਆਂ ਨਸਲਾਂ ਕੀ ਅੱਗੋਂ ਨਸਲਾਂ ਹੀ ਨਹੀਂ ਬਚਣੀਆਂ ਕਿ ਜਿਹੜਾ ਅੱਗੇ ਦੱਸ ਸਕੇ ਕਿ ਤੁਹਾਡੇ ਉਹ ਹੀ ਨਹੀਂ ਬਚਣੇ ਕਿ ਸਾਡੇ ਦਾਦੇ ਇੰਜ ਹੁੰਦੇ ਸਨ ਤੇ ਸਾਡੇ ਕੋਈ ਦੱਸਣ ਵਾਲਾ ਪੁੱਛਣ ਵਾਲਾ ਹੀ ਨਹੀਂ ਹੋਣਾ, ਅੱਗੇ
ਸਾਡੀਆਂ ਬਚਣਾ ਹੀ ਕੁਛ ਨਹੀਂ ਆ।
ਬਚਣਾ ਹੀ ਨਹੀਂ,
ਗੱਲ ਕਰਨ ਵਾਲਾ ਨਹੀਂ ਹੋਣਾ।
ਵਿਰਸਾ ਸਾਡੇ ਤੱਕ ਹੀ ਰਹਿ ਜਾਣਾ ਵਾ ਬਾਈ।
ਪੰਜਾਬ ਤੇ ਆਪਣਾ ਸਾਰਾ ਵਿਰਸਾ ਜਿਹੜਾ ਇੱਥੇ ਮੁੱਕ ਜਾਣਾ। ਆਪਣਾ ਪੰਜਾਬ ਬਚਾਉਣਾ ਹੈ ਆਪਾਂ, ਆਪਣਾ ਆਪ ਬਚਾਉਣਾ, ਆਪਣੀ ਨਸਲਾਂ ਬਚਾਉਣੀਆਂ ਨੇ, ਆਪਣੀ ਪਾਕ ਧਰਤੀ ਨੂੰ ਬਚਾਉਣਾ, ਆਪਾਂ ਆਪਣੇ ਬੱਚਿਆਂ ਦੇ ਫਿਊਚਰ ਨੂੰ ਬਚਾਉਣਾ।
ਧਰਤੀ ਨੂੰ ਬਚਾਉਣਾ ਵਾ।
ਉਹਦੇ ਵਾਸਤੇ ਆਪਾਂ ਨੂੰ ਕਈ ਸੁਣੀਆਂ ਅਣਸੁਣੀਆਂ ਕਰਨੀਆਂ ਪੈਣੀਆਂ ਨੇ, ਕਈ ਚੀਜ਼ਾਂ ਜਿਹੜੀਆਂ ਨੇ ਸੈਕਰੀਫਾਈਸਿਸ ਕਰਨਾ ਪੈਣਾ, ਕਿਤੇ ਬਹੁਤ ਕੁਛ ਕਰਨਾ ਪੈਣਾ। ਬੇਸ਼ੱਕ ਇਸ ਔਖੇ ਸਮੇਂ ਦੇ ਵਿੱਚ ਅਸੀਂ ਬਿਲਕੁਲ ਬੈਕ ਕਰਾਂਗੇ, ਅਸੀਂ ਆਪਣੇ ਕੰਟਰੀ ਨੂੰ ਬੈਕ ਕਰਾਂਗੇ, ਠੀਕ ਹੈ, ਅਸੀਂ ਆਪਣੇ ਪੰਜਾਬ ਨੂੰ ਬੈਕ ਕਰਾਂਗੇ। ਤੇ ਜੇ ਇਹਦੇ ਉੱਤੇ ਕੋਈ ਆਂਚ ਆਉਂਦੀ ਹੈ ਤਾਂ ਫਿਰ ਅਸੀਂ ਉਸ ਚੀਜ਼ ਤੋਂ ਪਿੱਛੇ ਨਹੀਂ ਹਟਣ ਵਾਲੇ। ਜਦੋਂ ਪੰਜਾਬ ਦੀ ਸਲਾਮੀਅਤ ਨੂੰ, ਪਾਕਿਸਤਾਨ ਦੀ ਸਲਾਮੀਅਤ ਨੂੰ ਕੋਈ ਖਤਰਾ ਹੋਏਗਾ ਤੇ ਡੈਫੀਨੇਟਲੀ ਵੇਖੋ ਜੀ, ਅਸੀਂ ਇੱਥੇ ਬੈਠੇ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ਜਿੰਨਾ ਮਰਜ਼ੀ ਤੁਸੀਂ ਉੱਥੇ ਕਰੀ ਜਾਓ, ਲੇਕਿਨ ਜੋ ਉੱਤੇ ਆਪਣੇ ਅਦਾਰੇ ਬੈਠੇ ਨੇ ਦੋਵਾਂ ਪਾਸੇ ਦੇ, ਜੋ ਹਕੂਮਤਾਂ ਨੇ ਜਿਨ੍ਹਾਂ ਦੇ ਹੱਥ ਵਿੱਚ ਸਾਰਾ ਕੁਛ ਹੈ, ਉਹਨਾਂ ਨੇ ਨਾ ਤੇ ਸਾਡੀ ਸੁਣ ਕੇ ਤੇ ਆਖਣਾ ਵੀ ਹਾਂ ਵੀ ਆਹ ਮੁੰਡੇ ਇੰਜ ਆਖਣ ਡੇ ਨੇ ਤੇ ਜੰਗਬੰਦੀ ਕਰ ਦਿਓ ਵੀ ਸੁਲ੍ਹਾ ਸਫਾਈ ਕਰ ਲਓ, ਤੇ ਨਾ ਉਹਨਾਂ ਨੇ ਮਤਲਬ ਤੁਹਾਡੇ ਵਾਲੇ ਪਾਸਿਓਂ ਤੁਹਾਡੀਆਂ ਸੁਣ ਕੇ ਕਿਸੇ ਨੇ ਆਖਣਾ ਬਈ
ਸਹੀ ਗੱਲ ਆ।
ਹੂੰ।
ਕਿ ਜੀ ਪੰਜਾਬ ਵਾਲੇ ਤੇ ਮੰਨਣ ਨਹੀਂ ਗੇ ਡੇ ਲੜਾਈ ਵਾਸਤੇ ਤੇ ਤੁਸੀਂ ਪਿੱਛੇ ਆਪਾਂ ਪਿੱਛੇ ਹਟ ਜਾਈਏ ਯਾਰ, ਛੱਡੀਏ ਪਰਾਂ। ਬਾਕੀ ਇਹ ਹੈ ਕਿ ਇਹਨਾਂ ਨੂੰ ਆਪਾਂ ਜਿੰਨਾ ਕੁ ਕਰ ਸਕਦੇ ਹਾਂ, ਜਿੰਨਾ ਕੁ ਸਟੈਂਡ ਲੈ ਸਕਦੇ ਹਾਂ, ਆਪਾਂ ਨੂੰ ਲੈਣਾ ਪਏਗਾ। ਔਰ ਲੜਾਈ ਕਿਸੇ ਵੀ ਚੀਜ਼ ਦਾ ਹੱਲ ਨਹੀਂ। ਮੋਦੀ ਨੇ ਪਹਿਲ ਕੀਤੀ ਹੈ, ਉਹਦਾ ਜਵਾਬ ਉਹਨੂੰ ਮਿਲਿਆ ਔਰ ਅੱਗੇ ਵੀ ਸ਼ਾਇਦ ਹੋ ਸਕਦਾ ਹੋਰ ਇਸ ਤੋਂ ਵੱਧ ਵੀ ਮਿਲੇ। ਤੇ ਸਰਦਾਰ ਜੀ ਨੇ ਇਹੀ ਆਖਿਆ ਸ਼ੁਰੂ ਵਿੱਚ ਕਿ ਮੈਂ ਤੇ ਪਹਿਲੇ ਆਖਿਆ ਸੀ ਜਿਹੜਾ ਪਹਿਲ ਕਰੇਗਾ ਉਹ ਮਰ ਜਾਏਗਾ।
ਉਹਨਾਂ ਨੇ ਇਹ ਵੀ ਕਿਹਾ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਜਿਹੜੇ ਸਿੱਖ ਵੀਰ ਨੇ ਨਾ, ਉਹ ਇਸ ਜੰਗ 'ਚ ਨਾ ਸ਼ਰੀਕ ਹੋਣ,
ਹਾਂ, ਉਹ ਮਰ ਜਾਏਗਾ। ਹਾਂ।
ਯਾਰ ਬਿਲਕੁਲ ਮੈਂ ਇੱਕ ਚੀਜ਼ ਹੈ, ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕੁਛ ਮਜਬੂਰੀਆਂ ਵੀ ਹੁੰਦੀਆਂ ਨੇ।
ਨਾ ਕਿਸੇ ਕਿਸਮ ਦਾ, ਕਿਉਂਕਿ
ਹੁਣ ਪੰਜਾਬੀ ਨੇ ਜਿਹੜੇ ਫੌਜ ਦੇ ਵਿੱਚ, ਉਹ ਮਤਲਬ ਉੱਥੋਂ ਕੁਇਟ ਨਹੀਂ ਕਰ ਸਕਦੇ, ਸੌ ਰੀਜ਼ਨਸ ਨੇ ਉਹਦੀਆਂ, ਉਹਨਾਂ ਨੇ ਉੱਥੇ ਰਹਿਣਾ ਹੈ।
ਉਹਨਾਂ ਨੇ ਉੱਤੋਂ ਜਿਹੜੇ ਆਰਡਰਸ ਨੇ ਉਹ ਮੰਨਣੇ ਨੇ।
ਹਾਂ।
ਫਿਰ ਉਹਨਾਂ ਨੇ ਵੀ ਜਿਵੇਂ ਆਪਣੇ ਵਾਸਤੇ ਆਪਣਾ ਮੁਲਕ ਹੈ, ਡੈਫੀਨੇਟਲੀ ਉਹਨਾਂ ਵਾਸਤੇ ਉਹਨਾਂ ਦਾ ਮੁਲਕ ਹੈ।
ਬਿਲਕੁਲ।
ਉਹਨਾਂ ਨੇ ਉਹਨਾਂ ਦੇ ਬੱਚੇ ਨੇ, ਉਹਨਾਂ ਨੇ ਆਪਣਾ ਡਿਫੈਂਸ ਵੀ ਕਰਨਾ ਹੈ, ਆਪਣੀ ਹਿਫਾਜ਼ਤ ਵੀ ਕਰਨੀ ਹੈ। ਠੀਕ ਹੈ, ਇਹ ਚੀਜ਼ਾਂ ਅਗਰ ਮੈਂ ਮੇਰੇ ਆਖਣ ਨਾਲ ਜੇ ਕੋਈ ਉਧਰੋਂ ਲੜਨ ਤੋਂ ਪੰਜਾਬੀ ਹਟ ਜਾਏ ਜਾਂ ਠੀਕ ਹੈ, ਦਿਲ ਵਿੱਚ ਸਾਡੇ ਇੱਕ ਦੂਜੇ ਵਾਸਤੇ ਪਿਆਰ ਹੈ, ਅਸੀਂ ਆਨੇ ਹਾਂ ਕਿ ਨਹੀਂ ਲੜਾਈ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ, ਲੇਕਿਨ ਜਦੋਂ ਐਵੇਂ ਦੀਆਂ ਚੀਜ਼ਾਂ ਵੇਖਦੇ ਹਾਂ, ਹੁਣ ਮਾਸੂਮ ਬੱਚੇ ਟੀ ਵੀ ਦੇ ਉੱਤੇ ਜਦੋਂ ਸਾਹਮਣੇ ਆਉਣ ਡਏ ਨੇ, ਜੋ ਇਹਨਾਂ ਨੇ ਰਾਤ ਕੀਤਾ, ਇੱਕ ਬੁਜ਼ਦਲ ਹਮਲਾ, ਸੁੱਤੇ ਪਏ ਮਾਸੂਮ ਬੱਚਿਆਂ ਦੇ ਉੱਤੇ ਹਮਲਾ ਕੀਤਾ, ਠੀਕ ਹੈ।
ਬਿਲਕੁਲ ਬਿਲਕੁਲ।
ਅਸੀਂ ਹੁਣ ਕੀ ਅਸੀਂ ਆਨੇ ਹਾਂ ਕਿ ਇਹਦਾ ਰਿਸਪੌਂਡ ਨਾ ਹੋਵੇ? ਹਰ ਬੰਦਾ ਆਂਦਾ ਕਿ ਇਹਦਾ ਰਿਸਪੌਂਡ ਹੋਣਾ ਚਾਹੀਦਾ, ਇਹਦਾ ਜਵਾਬ ਲੈਣਾ ਚਾਹੀਦਾ, ਪਰ ਅਸੀਂ ਇਹ ਵੀ ਆਨੇ ਹਾਂ ਕਿ ਉਹਨਾਂ ਦੇ ਬੱਚੇ ਨਾ ਮਾਰਿਓ, ਉਹਨਾਂ ਦੇ ਬੱਚਿਆਂ ਤੇ ਨਾ ਹਮਲਾ ਕਰਿਓ,
ਹੂੰ।
ਬਾਈ ਇਹੀ ਤਾਂ ਗੱਲ ਆ।
ਉਹਨਾਂ ਨੂੰ ਉੱਥੇ ਸੱਟ ਮਾਰੋ ਕਿ ਉਹਨਾਂ ਨੂੰ ਪਤਾ ਲੱਗੇ ਕਿ ਬਈ ਕਿਤੇ ਸੱਟ ਪਈ ਹੈ।
ਸਹੀ ਗੱਲ ਆ।
ਠੀਕ ਹੈ,
ਇਸੇ ਕਰਕੇ ਤੇ ਪਾਕਿਸਤਾਨ ਨੇ ਮੇਰੇ ਖਿਆਲ ਉਹਨਾਂ ਦੀਆਂ ਬੇਸਿਸ ਵਗੈਰਾ ਜਿਹੜੀਆਂ ਹੈਗੀਆਂ ਸੀ ਛਾਉਣੀਆਂ ਛੋਣੀਆਂ, ਉਹਨਾਂ ਨੇ ਛਾਉਣੀਆਂ ਉਡਾਈਆਂ ਉਹਨਾਂ ਨੇ।
ਹਾਂ, ਬਸ ਇਹੀ ਚੀਜ਼ ਇਹੀ ਚੀਜ਼ ਕਰਨੀ ਚਾਹੀਦੀ ਹੈ। ਬੇਸਿਸ ਛਾਉਣੀਆਂ, ਮਤਲਬ ਜਿੱਥੇ ਬੱਚੇ ਨਹੀਂ ਗੇ ਹੈ ਉਹਨਾਂ ਟਾਰਗੇਟਸ ਨੂੰ, ਆਰਮੀ ਤੋਂ ਰਿਲੇਟਿਡ ਜਿਹੜੇ ਨੇ, ਆਰਮੀ ਤੋਂ ਰਿਲੇਟਿਡ ਜਿਹੜੇ ਨੇ ਚੀਜ਼ਾਂ, ਉਹਨਾਂ ਨੂੰ ਟਾਰਗੇਟ ਜਿਹੜਾ ਉਹ ਕਰਨਾ ਚਾਹੀਦਾ ਬਸ।
ਆਰਮੀ ਰਿਲੇਟਡ ਆਰਮੀ ਰਿਲੇਟਡ ਬੰਦੇ ਨਾਲ ਬੰਦਾ ਟਕਰਾਵੇ, ਪਤਾ ਲੱਗੇ ਕਿ ਸੀਨੇ 'ਚ ਸੀਨਾ ਲੱਗਾ। ਹਾਂ ਬਿਲਕੁਲ, ਸਿਵਿਲੀਅਨ ਸੁਸਾਇਟੀ ਨੂੰ ਨਹੀਂ ਟੱਚ ਕਰਨਾ ਚਾਹੀਦਾ ਯਾਰ।
ਸਿਵੀਲੀਅਨ ਨੂੰ ਨਹੀਂ, ਸਿਵੀਲੀਅਨ ਨੂੰ ਕਦੀ ਵੀ ਨਹੀਂ, ਸਿਵੀਲੀਅਨ ਨੂੰ ਕਦੀ ਵੀ ਨਹੀਂ,
ਬਾਈ ਸਿਵਿਲੀਅਨ ਸਾਈਡ ਤੇ ਹਸਪੀਟਲ, ਟ੍ਰੇਨਾਂ ਦੇ ਉੱਤੇ ਤੇ ਜੰਗ ਵੀ ਕਹਿੰਦੀ ਹੈ ਕਿ ਨਹੀਂ ਹਮਲਾ ਕਰਨਾ ਹੈਗਾ।
ਕਦੀ ਵੀ ਨਹੀਂ, ਕਦੀ ਵੀ ਨਹੀਂ, ਸਿਵੀਲੀਅਨਸ ਨੂੰ ਤਾਂ ਕਦੀ ਵੀ ਨਹੀਂ ਨਾ।
ਸਹੀ ਹੈ ਨਾ, ਇਹ ਤਾਂ ਜੰਗ ਦੇ ਵਿੱਚ ਅਸੂਲ ਹੈਗਾ ਕਿ ਸਿਵਿਲੀਅਨ ਨੂੰ ਤੁਸੀਂ ਨਹੀਂ ਟਾਰਗੇਟ ਕਰਨਾ।
ਬਾਕੀ ਬਾਕੀ ਦੁਆ ਕਰੋ, ਅਰਦਾਸ ਕਰੋ, ਪ੍ਰਾਰਥਨਾ ਕਰੋ, ਜੋ ਵੀ ਕਰਨਾ ਕਿ ਰੱਬ ਸੋਹਣਾ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਸੇਫ ਰੱਖੇ, ਆ ਚੜ੍ਹਦੀ ਕਲਾ 'ਚ ਰਵੇ ਪੰਜਾਬ ਤੇ ਸਾਰੇ ਚੜ੍ਹਦੀ ਕਲਾ 'ਚ ਰਹਿਣ ਯਾਰ, ਪੰਜਾਬ ਹੀ ਕਿਉਂ, ਸਾਰੇ ਬਲਕਿ ਚੜ੍ਹਦੀ ਕਲਾ 'ਚ ਰਹਿਣ।
ਚੜ੍ਹਦੀ ਕਲਾ 'ਚ ਰੱਖੇ।
ਤੇ ਇਹ ਜਿਹੜਾ ਮਾਮਲਾ ਹੈ ਇਹ ਕਿਸੇ ਬੰਨੇ ਲੱਗੇ, ਟੇਬਲ ਟਾਕ ਦੇ ਥਰੂ ਹੀ ਜ਼ਾਹਰ ਹੈ ਹੱਲ ਹੋਣਾ। ਇਸ ਤੋਂ ਪਹਿਲੇ ਵੀ ਬੜਾ ਕੁਝ ਹੋਇਆ, ਆ ਬੜੀਆਂ ਚੀਜ਼ਾਂ ਹੋਈਆਂ ਨੇ, ਲੇਕਿਨ ਫਾਈਨਲੀ ਹੱਲ ਕੀ ਹੁੰਦਾ? ਟੇਬਲ ਟਾਕ ਹੁੰਦੀ ਹੈ ਜੀ। ਟੇਬਲ ਤੇ ਆ ਕੇ ਗੱਲਬਾਤ ਹੋਣੀ ਹੈ ਤੇ ਮਸਲਾ ਜਿਹੜਾ ਉਹ ਕਿਸੇ ਪਾਸੇ ਲੱਗਣਾ। ਉਸ ਤੋਂ ਬਿਨਾਂ ਜੰਗ ਨਾਲ ਤੁਸੀਂ ਮਸਲਾ ਹੱਲ ਕਰ ਹੀ ਨਹੀਂ ਸਕਦੇ। ਬਾਕੀ ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ ਜੀ, ਰੱਖੋ ਆਪਣਾ ਖਿਆਲ।